ਇਹ ਲੋਕ ਖੜੇ ਨੇ ਜੀ, ਆਪਾਂ ਇਹਨਾਂ ਤੋਂ ਪੁੱਛ ਲੈਂਦੇ ਹਾਂ। ਬਾਈ ਜੀ, ਨਸ਼ਾ ਰੁਕ ਰਿਹਾ ਕਿ ਨਹੀਂ ਰੁਕਿਆ? ਬੋਲੋ।
ਬਿਲਕੁਲ ਨਹੀਂ ਰੁਕਿਆ ਜੀ, ਨਹੀਂ ਰੁਕਿਆ ਜੀ, ਨਹੀਂ ਰੁਕਿਆ।
ਹਾਂਜੀ, ਹਾਂਜੀ,
ਨਹੀਂ ਰੁਕਿਆ।
ਆ ਵੇਖੋ ਜੀ, ਸਾਰੇ ਲੋਕ ਕਹਿ ਰਹੇ ਨੇ ਕਿ ਨਸ਼ਾ ਤਾਂ ਸਗੋਂ ਵਧਿਆ।
ਉਹਨਾਂ ਤੇ ਵੀ ਨਸ਼ਾ ਵੇਖ ਰਿਹਾ।
ਹਾਂਜੀ।
ਹਰੇਕ ਥਾਂ ਤੇ ਜਿੱਥੇ ਮੈਡੀਕਲ ਤੁਰੇ ਆਉਂਦੇ, ਦੋ ਸੌ ਰੁਪਿਆ ਫੜਾਉਂਦੇ, ਦੋ ਸੌ ਦਾ ਪੱਤਾ ਲਾਈ ਜਾਂਦੇ।
ਇਸ ਪਿੰਡ ਲੱਖੋ ਕੇ ਬਹਿਰਾਮ ਦੇ ਵਿੱਚ ਤਿੰਨ ਮੌਤਾਂ ਹੋਈਆਂ ਨੇ, ਲੋਕ ਕਹਿੰਦੇ ਨਸ਼ੇ ਨਾਲ ਹੋਈਆਂ।
ਕਹਿੰਦੇ ਚਾਰ ਹੋਈਆਂ।
ਹਾਂ, ਤੁਸੀਂ ਭੈਣ ਜੀ ਆਮ ਆਦਮੀ ਪਾਰਟੀ ਦੇ ਆਗੂ ਹੋ, ਲੋਕ ਕਹਿੰਦੇ ਨੇ ਕਿ ਨਸ਼ਾ ਰੁਕਣ ਦਾ ਸਭ ਡਰਾਮਾ ਹੋ ਰਿਹਾ, ਨਸ਼ਾ ਰੁਕਿਆ ਨਹੀਂ, ਕੀ ਕਹੋਗੇ?
ਭਾਈ ਨਸ਼ਾ ਰੁਕਿਆ ਤਾਂ ਹੈਗਾ ਹੀ, ਆਪਾਂ ਨਹੀਂ ਕਹਿ ਸਕਦੇ।
ਪਰ ਇਹ ਕਹਿੰਦੇ ਸਾਡੇ ਪਿੰਡ ਤਿੰਨ ਮੌਤਾਂ ਇਕੱਠੀਆਂ ਹੀ ਹੋ ਗਈਆਂ ਨਸ਼ੇ ਨਾਲ।
ਤਿੰਨ ਹੁਣ ਹੋਈਆਂ ਜੀ, ਦੋ ਪਹਿਲੋਂ ਹੋ ਗਈਆਂ, ਪੰਜ ਮੌਤਾਂ ਹੋਈਆਂ ਨੇ।
ਲਓ ਜੀ, ਆ ਤੁਹਾਡੇ ਸਾਹਮਣੇ ਕਹਿ ਰਹੇ, ਤੁਸੀਂ ਕਹਿੰਦੇ ਨਸ਼ਾ ਰੁਕ ਗਿਆ।
ਵੀ ਜਮਾਂ ਤਾਂ ਨਹੀਂ ਰੁਕਿਆ, ਰੁਕੀ ਜਾਂਦਾ ਹੈ, ਸਰਕਾਰ ਲੱਗੀ ਹੋਈ ਹੈ ਰੋਕਣ।
ਨਹੀਂ ਜੀ ਨਹੀਂ, ਕੋਈ ਨਹੀਂ।
ਲਓ ਜੀ, ਤਿੰਨ ਤਿੰਨ ਚਾਰ ਚਾਰ ਮੌਤਾਂ ਭੈਣ ਜੀ ਤੁਹਾਡੇ ਰਾਤ 'ਚ ਇਕੱਠੀਆਂ ਹੋ ਰਹੀਆਂ, ਤੁਸੀਂ ਕਹਿੰਦੇ ਹੋ ਕਿ ਨਸ਼ਾ ਰੁਕੀ ਜਾਂਦਾ।
ਇੱਕ ਮਿੰਟ ਪਲੀਜ਼, ਇੱਕ ਮਿੰਟ, ਆਪਾਂ ਉਹ ਗੱਲ ਕਰ ਲੈਂਦੇ ਹਾਂ, ਠੀਕ ਹੈ ਬੇਟੇ? ਇੱਥੋਂ ਸਾਰਿਆਂ ਨੂੰ ਪਤਾ ਹੈ, ਠੀਕ ਹੈ।
ਨਹੀਂ, ਹੱਸਣਾ ਨਹੀਂ ਚਾਹੀਦਾ ਆਪਾਂ ਨੂੰ, ਕਹਿਰ ਦੀਆਂ ਮੌਤਾਂ ਹੋਈਆਂ ਭੈਣ ਜੀ।
ਨਹੀਂ ਅਸਲ ਨਹੀਂ ਬਈ ਵੀਰੇ, ਮੇਰੀ ਗੱਲ ਸੁਣ, ਸੀਰੀਅਸ ਹੋ ਕੇ ਮੈਂ ਬਾਈ ਮੈਂ ਭੋਗ ਤੋਂ ਆਈ ਹਾਂ, ਮੈਂ ਇਹਨਾਂ ਨੂੰ ਵੇਖ ਕੇ ਮੈਂ ਰੁਕੀ ਹਾਂ।
ਮੈਨੂੰ ਲੱਗਦਾ ਆਪਾਂ ਨੂੰ ਸੀਰੀਅਸ ਹੋ ਕੇ ਗੱਲ ਕਰਨੀ ਚਾਹੀਦੀ, ਹੱਸ ਕੇ ਨਹੀਂ ਕਰਨੀ ਚਾਹੀਦੀ।
ਇਹ ਬਹੁਤ ਨਸ਼ਾ ਹਰੇਕ ਗੋਲੀ ਹਰੇਕ ਤਰ੍ਹਾਂ ਦੇ ਉੱਥੇ ਸਾਰੇ ਨਸ਼ੇ ਮਿਲੀ ਜਾਂਦੇ।
ਲਓ ਭੈਣ ਜੀ, ਦੱਸੋ ਤੁਹਾਡੀ ਸਰਕਾਰ ਨੇ ਕੀ ਨਸ਼ਾ ਰੋਕਿਆ?
ਇਹ ਚੱਲਿਆ ਕਦੋਂ ਬਾਈ ਜੀ? ਕਿਹੜੀ ਸ- ਕਿਹੜੀ ਸਰਕਾਰ ਦਾ ਚੱਲਿਆ ਹੋਇਆ
ਹਾਂਜੀ,
ਇਹ ਸ਼-
ਨਸ਼ਾ?
ਚੱਲਣ ਦਾ ਵੇਖੋ,
ਚੱਲਦਾ ਹੀ ਆਉਂਦਾ ਪਿਆ ਜੀ।
ਚੱਲਿਆ ਕਦੋਂ ਹੈ? ਕਿੰਨੇ ਸਾਲ ਹੋ ਗਏ?
ਸਰਕਾਰਾਂ ਹਰੇਕ ਵਾਅਦੇ ਕਰਦੀਆਂ ਪਰ ਵੋਟਾਂ ਲੈਂਦੀਆਂ, ਉਹ ਆਂਦੇ ਨੇ ਵੀ ਆ ਇਸ ਟਾਈਮ ਤੇ ਅਸੀਂ ਨਸ਼ਾ ਆਵੇਗਾ।
ਪ੍ਰਧਾਨ ਜੀ, ਤੁਹਾਡੀ ਸਰਕਾਰ ਇਹ ਕਹਿ ਕੇ ਆਈ ਸੀ ਕਿ ਅਸੀਂ ਬਦਲਾਅ ਕਰਾਂਗੇ, ਫਿਰ ਜੇ ਆਪਾਂ ਪਿਛਲਿਆਂ ਨੂੰ ਹੀ ਕਹਿਣਾ ਕਿ ਇਹਦੇ ਹਰੀ ਚੱਲਿਆ, ਫਿਰ ਆਪਣਾ ਬਦਲਾਅ ਕਿਹੜਾ?
ਬਾਈ ਮੇਰੀ ਗੱਲ ਸੁਣ ਵੀਰੇ, ਮੇਰੀ ਗੱਲ ਸੁਣ।
ਲੋਕਾਂ ਦੇ ਧੀਆਂ ਪੁੱਤ ਪਹਿਲਾਂ ਵੀ ਮਰ ਰਹੇ ਸੀ ਤੇ ਹੁਣ ਵੀ ਮਰ ਰਹੇ ਆ, ਫਿਰ ਰੋਕਿਆ ਕਿਸੇ ਨੇ ਕੀ ਆ?
ਬਾਈ ਜੀ ਕੋਸ਼ਿਸ਼ ਤਾਂ ਜਾਰੀ ਹੈ ਨਾ, ਕੋਸ਼ਿਸ਼ ਤਾਂ ਕਰੀ ਜਾਂਦੀ ਹੈ
ਨਹੀਂ,
ਇੱਧਰ ਗੱਲ ਸੁਣੋ ਜੀ,
ਸਰਕਾਰ।
ਕੋਸ਼ਿਸ਼ ਉਦੋਂ ਹੋਊਗੀ ਜਦੋਂ ਸਾਰਾ ਪੰਜਾਬ ਮਰ ਗਿਆ ਜੀ।
ਆ ਤਿੰਨ ਤਿੰਨ ਮੁੰਡੇ ਇਕੱਠੇ ਮਰ ਗਏ ਜੀ, ਵੇਖ ਲਓ ਨਸ਼ੇ ਨਾਲ।
ਬਾਈ ਜੀ ਮੈਂ ਇਹਨਾਂ ਨਾਲ
ਇਹ ਕਿਹੜੀ
ਕਿਉਂਕਿ ਨਾ ਗਰਾਊਂਡ ਬਣਿਆ, ਗਰਾਊਂਡ ਹੋਵੇ ਨਾ ਪਿੰਡ 'ਚ, ਗਰਾਊਂਡ ਹੋਵੇ ਤੇ ਬੰਦਾ ਖੇਡਦਾ, ਧਿਆਨ ਉਧਰ ਜਾਂਦਾ, ਨਸ਼ੇ ਪਾਸੇ ਨਹੀਂ ਜਾਂਦਾ।
ਸਹਿਮਤ ਹਾਂ।
ਹੁਣ ਆਮ ਪਾਰਟੀ ਬਣੀ ਆ, ਚੱਲ ਇੱਥੋਂ ਤੱਕ ਹੀ ਸਾਡੇ ਨਾਲ ਜਿੰਮ ਨਾ ਗਰਾਊਂਡ ਕੁਝ ਨਹੀਂ ਦਿੱਤਾ ਸਾਡੇ ਪਿੰਡ ਨੂੰ। ਵੇਖੋ, ਨਸ਼ਾ ਦੇ ਸਕਦੇ ਕੋਈ ਮੈਡੀਕਲਾਂ 'ਚ ਨਸ਼ਾ ਮਿਲਦਾ,
ਬਸ ਨਸ਼ਾ ਦੇ ਸਕਦੇ ਉਹ ਦੇਈ ਜਾਂਦੇ ਆ। ਲਗਾਤਾਰ ਪੰਜਾਬ ਦੇ ਹਾਲਾਤ ਆ ਜਿਹੜੇ ਬਖਸ਼ੀਸ਼ ਜੀ ਲਗਾਤਾਰ ਵਿਗੜਦੇ ਜਾ ਰਹੇ ਨਸ਼ਿਆਂ ਨਾਲ।
ਇਹਨਾਂ ਨੇ ਤਾਂ ਨਹੀਂ ਮੈਨੂੰ ਸੱਦਿਆ, ਮੈਂ ਇਹਨਾਂ ਦੀ ਹਮਦਰਦੀ ਕਰਕੇ ਹੀ ਰੁਕੀ ਹਾਂ, ਠੀਕ ਹੈ। ਪਰ ਦੁੱਖ ਹੈ ਵੀ ਜਿਹੜਾ ਮੈਡੀਕਲ ਸਟੋਰ ਆ, ਮੈਂ ਵੀ ਚਾਹੁੰਦੀ ਬੰਦ ਹੋਣੇ ਚਾਹੀਦੇ ਜਿੱਥੇ ਨਸ਼ਾ ਵਿਕਦਾ ਹੈ। ਅਸੀਂ ਕਦੋਂ ਕਹਿੰਦੇ ਵੀ ਆਪਾਂ ਕਿਹੜੇ ਕਮਾਈ ਖਾਣੀ।
ਪਰ ਜੇ ਇੱਕੋ ਟਾਈਮ ਤਿੰਨ ਤਿੰਨ ਮੌਤਾਂ ਹੋ ਰਹੀਆਂ ਨੇ, ਫਿਰ ਯੁੱਧ ਨਸ਼ਿਆਂ ਵਿਰੁੱਧ ਦਾ ਰਿਜ਼ਲਟ ਕੀ ਨਿਕਲ ਰਿਹਾ?
ਬਾਈ ਜੀ ਚਲੋ ਬਾਈ ਜੀ, ਜਿਸ ਨੂੰ ਇੰਨੇ ਪੁਰਾਣਾ ਨਸ਼ਾ ਵਿਕਦਾ ਹੈ, ਹੌਲੀ ਹੌਲੀ ਹੋ ਜਾਊਗਾ ਕੰਟਰੋਲ, ਆਪਾਂ ਇਹ ਨਹੀਂ ਕਹਿ ਸਕਦੇ ਹੋਇਆ ਨਹੀਂ।
ਹਾਂਜੀ ਬਾਈ ਜੀ, ਤੁਹਾਡੇ ਪਿੰਡ ਨਸ਼ਾ ਕਿੰਨਾ ਕੁ ਰੁਕਿਆ?
ਸਾਡੇ ਪਿੰਡ ਨਸ਼ਾ ਰੁਕਿਆ ਨਹੀਂ ਜੀ, ਨਸ਼ਾ ਵਧਿਆ।
ਵਧਿਆ। ਲਓ ਭੈਣ ਜੀ, ਤੁਹਾਡੇ ਸਾਹਮਣੇ ਕਹਿ ਰਹੇ ਆ।
ਰੁਕਿਆ ਨਹੀਂਗਾ, ਵਧਿਆ।
ਚਲੋ ਬਾਈ ਜੀ, ਅਸੀਂ ਨੂੰ ਟਾਈਮ ਤਾਂ ਲੱਗਦਾ ਹੈ। ਹੁਣ ਇਹਨਾਂ ਨੇ ਜੋ ਮੰਗ ਕੀਤੀ ਹੈ, ਅਸੀਂ ਕੋਸ਼ਿਸ਼ ਕਰਾਂਗੇ।
ਭੈਣ ਜੀ, ਤੁਹਾਡੀ ਸਰਕਾਰ ਨੂੰ ਤਕਰੀਬਨ ਚਾਰ ਸਾਲ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਤੁਹਾਡੀ ਨੂੰ ਹੋ ਗਏ ਨੇ, ਜੇ ਅਜੇ ਵੀ ਨਸ਼ਾ ਨਹੀਂ ਰੁਕਿਆ ਫਿਰ ਰੁਕੂਗਾ ਕਦੋਂ?
ਬਾਈ ਜੀ ਦੇਖੋ, ਇੰਨਾ ਪੁਰਾਣਾ ਨਸ਼ਾ ਵੀ ਆਪਾਂ ਨੂੰ ਸਾਰਿਆਂ ਨੂੰ ਪਤਾ ਕਦੋਂ ਦਾ ਚੱਲਿਆ, ਕਿੰਨੇ ਸਾਲ ਹੋ ਗਏ ਤੁਸੀਂ ਇਹ ਦੱਸ ਦਿਓ ਨਸ਼ਾ ਚੱਲੇ ਨੂੰ, ਕਿਹੜੀ ਸਰਕਾਰ 'ਚ ਚੱਲਿਆ?
ਪਰ ਭਗਵੰਤ ਮਾਨ ਸਾਹਿਬ ਤੇ ਕੇਜਰੀਵਾਲ ਸਾਹਿਬ ਕਹਿੰਦੇ ਹੁੰਦੇ ਸੀ ਜੇ ਨੀਅਤ ਹੋਵੇ ਤੇ ਨੀਤੀ ਹੋਵੇ ਤਾਂ ਇਹ ਕੁਝ ਦਿਨਾਂ ਦੀ ਖੇਡ ਆ।
ਭਾਈ, ਕੋਈ ਵੀ ਚੀਜ਼ ਹੈ, ਟਾਈਮ ਲੱਗਦਾ ਹੈ, ਠੀਕ ਹੈ। ਕੋਈ ਵੀ ਚੀਜ਼, ਆਪਣਾ ਪਰਿਵਾਰ ਹੈ, ਉਹਨੂੰ ਸੁਧਾਰਨ 'ਚ ਵੀ ਟਾਈਮ ਲੱਗਦਾ ਹੈ। ਐਡਾ ਵੱਡਾ ਪੰਜਾਬ ਹੈ, ਲੱਗੀ ਵੀ ਹੈ ਸਰਕਾਰ। ਜੇ ਨਹੀਂ ਲੱਗੀ ਤਾਂ ਤੁਸੀਂ ਮੈਨੂੰ ਦੱਸ ਦਿਓ ਵੀ ਨਹੀਂ ਲੱਗੀ।
ਪਰ ਇੱਥੇ
ਹਰ ਰੋਜ਼ ਨਸ਼ੇ ਦੇ ਨਾਲ ਜਿਹੜਾ ਨੌਜਵਾਨਾਂ ਦੀਆਂ ਮੌਤਾਂ ਹੋ ਰਹੀਆਂ ਨੇ। ਜਿਹੜਾ ਭਗਵੰਤ ਮਾਨ ਸਰਕਾਰ ਨੇ ਕਿਹਾ ਸੀ ਕਿ ਅਸੀਂ ਕੁਝ ਦਿਨਾਂ ਦੇ ਵਿੱਚ ਨਸ਼ਾ ਖਤਮ ਕਰਾਂਗੇ, ਨਸ਼ਾ ਖਤਮ ਨਹੀਂ ਹੋਇਆ, ਪੰਜਾਬ ਦੀ ਜਵਾਨੀ ਖਤਮ ਹੋ ਰਹੀ ਆ। ਇੱਥੇ ਬਣਦਾ ਤਾਂ ਇਹ ਸੀਗਾ ਕਿ ਪੁਲਿਸ ਜਿਹੜਾ ਐਸਐਚਓ ਮੌਜੂਦਾ ਸੀਗਾ ਉਹਦੇ ਤੇ ਕਾਰਵਾਈ ਹੋਣੀ ਚਾਹੀਦੀ ਸੀ, ਪਰ ਸੁਣਨ ਚ ਮਿਲਿਆ ਕਿ ਪੁਲਿਸ ਜਿਹੜੀ ਲੋਕਾਂ ਦੇ ਨਾਲ ਹੀ ਗੁੰਡਾਗਰਦੀ ਤੇ ਉਤਰੀ ਹੋਈ ਸੀ, ਕਿ ਲੋਕਾਂ ਨੂੰ ਧੱਕੇ ਦੇ ਨਾਲ ਮਜਬੂਰ ਕਰ ਰਹੀ ਸੀ। ਇੱਕ ਤਾਂ ਅਗਲਿਆਂ ਦੇ ਧੀਆਂ ਪੁੱਤ ਮਰ ਗਏ, ਇੱਕ ਧੱਕੇ ਦੇ ਨਾਲ ਉਹਨਾਂ ਨੂੰ ਪ੍ਰਦਰਸ਼ਨ ਵੀ ਜਿਹੜਾ ਉਹ ਕਰ ਰਹੇ ਸੀ, ਰੋਸ ਪ੍ਰਦਰਸ਼ਨ, ਕਿ ਦੋਸ਼ੀਆਂ ਤੇ ਕਾਰਵਾਈ ਹੋਣੀ ਚਾਹੀਦੀ ਆ। ਦੋਸ਼ੀਆਂ ਤੇ ਕਾਰਵਾਈ ਕਰਨ ਦੀ ਬਜਾਏ ਤੇ ਆਪਾਂ ਦੇਖ ਹੀ ਰਹੇ ਆ ਸਰਕਾਰ ਦੇ ਨੁਮਾਇੰਦੇ ਆ ਜਿਹੜੇ ਉਹਨਾਂ ਦੇ ਬਣਾਏ ਹੋਏ ਪ੍ਰਧਾਨ ਜੀ ਆ, ਇਹ ਵੀ ਹੱਸ-ਹੱਸ ਗੱਲਾਂ ਕਰਦੇ ਨੇ। ਇਹਨਾਂ ਨੂੰ ਵੀ ਐਂ ਲੱਗਦਾ ਕਿ ਕੋਈ ਗੱਲ ਨਹੀਂ, ਆਮ ਲੋਕ ਤਾਂ ਕੀੜੇ ਮਕੌੜੇ ਆ, ਵੀ ਇਹਨਾਂ ਨੇ ਤਾਂ ਇਸੇ ਤਰ੍ਹਾਂ ਹੀ ਮਰਨਾ, ਤੇ ਸਰਕਾਰ ਹੱਥਾਂ ਤੇ ਹੱਥ ਧਰ ਕੇ ਬੈਠੀ ਆ। ਚਾਹੀਦਾ ਤਾਂ ਇਹਨਾਂ ਨੂੰ ਇਹ ਸੀਗਾ ਕਿ ਤੁਰੰਤ ਜਿਹੜੇ ਬੰਦੇ ਨਸ਼ਾ ਵੇਚਦੇ ਆ, ਜਿਹੜਾ ਪੀੜਤ ਪਰਿਵਾਰਾਂ ਨੇ ਜਿਨ੍ਹਾਂ ਦਾ ਨਾਮ ਲਿਆ, ਉਹਨਾਂ ਤੇ ਕਾਰਵਾਈ ਕੀਤੀ ਜਾਂਦੀ, ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਂਦਾ। ਉਲਟਾ ਲੋਕਾਂ ਦੇ ਉੱਤਰ ਜਿਹੜਾ ਉਹ ਗੁੰਡਾਗਰਦੀ ਤੇ ਉਤਰਿਆ ਹੋਏ ਆ। ਜਿਵੇਂ ਬਾਬਾ ਨਜਮੀ ਨੇ ਕਿਹਾ ਸੀ ਨਾ ਕਿ ਗੰਦੇ ਆਂਡੇ ਉਧਰ ਵੀ ਆ, ਗੰਦੇ ਆਂਡੇ ਇੱਧਰ ਵੀ ਆ, ਸਰਕਾਰ 'ਚ ਵੀ ਆ, ਪੁਲਿਸ ਦੇ ਵਿੱਚ ਵੀ ਆ। ਇਸੇ ਕਰਕੇ ਜਿਹੜਾ ਨਸ਼ਾ ਲਗਾਤਾਰ ਵਿਕਦਾ ਜਾ ਰਿਹਾ, ਤਾਂ ਹੀ ਨਸ਼ਾ ਪੰਜਾਬ ਦੇ ਵਿੱਚੋਂ ਬੰਦ ਨਹੀਂ ਹੋ ਰਿਹਾਗਾ। ਤਾਂ ਹੀ ਇਹਨਾਂ ਦੇ ਜਿਹੜੇ ਨੁਮਾਇੰਦੇ ਉਹ ਹੱਸ-ਹੱਸ ਗੱਲਾਂ ਕਰਦੇ ਆ ਕਿ ਲੋਕ ਤਾਂ ਅਸੀਂ ਐਂ ਹੀ ਕੀੜੇ ਮਕੌੜਿਆਂ ਤਰ੍ਹਾਂ ਮਾਰਨੇ ਆ। ਇਸੇ ਕਰਕੇ ਹੀ ਇਹਨਾਂ ਨੂੰ ਗੱਲਾਂ ਆਉਂਦੀਆਂ ਹੱਸ-ਹੱਸ। ਜਿਨ੍ਹਾਂ ਦੇ ਪੁੱਤ ਮਰ ਗਏ ਉਹਨਾਂ ਨੂੰ ਪੁੱਛ ਕੇ ਵੇਖੋ, ਉਹਨਾਂ ਮਾਵਾਂ ਨੂੰ ਪੁੱਛੋ ਉਹਨਾਂ ਦੇ ਹਾਲਾਤ ਕੀ ਨੇ।
ਭੈਣ ਜੀ ਭੈਣ ਜੀ, ਆ ਆ ਤੁਹਾਡੇ ਸਾਹਮਣੇ ਲੋਕ ਕਹਿ ਰਹੇ ਆ ਕਿ ਨਸ਼ਾ ਬਹੁਤ ਆ, ਲੋਕਾਂ ਦੇ ਪੁੱਤ ਮਰ ਰਹੇ ਆ ਤੇ ਤੁਹਾਡੀ ਸਰਕਾਰ ਨੂੰ ਕੋਈ ਪਰਵਾਹ ਨਹੀਂ।
ਬਾਈ ਜੀ, ਪਰਵਾਹ ਤਾਂ ਸਾਰਿਆਂ ਨੂੰ ਹੁੰਦੀ ਹੈ, ਇਹ ਗੱਲ ਹੈ ਨਹੀਂ ਵੀ ਸਰਕਾਰ ਨੂੰ ਪਰਵਾਹ ਨਹੀਂ। ਚਲੋ ਕੋਈ ਗੱਲ ਨਹੀਂ, ਜੋ ਇਹਨਾਂ ਦੀ ਮੰਗ ਹੈ ਅਸੀਂ ਸੋਚਾਂਗੇ, ਅਸੀਂ ਪੂਰੀ ਕਰਾਂਗੇ।
ਬਖਸ਼ੀਸ਼ ਜੀ, ਅੱਜ ਦੀ ਗੱਲ ਦੱਸਦਾ ਤੁਹਾਨੂੰ, ਇੱਥੇ ਨਾ ਅਸੀਂ ਸਾਰਾ ਪਿੰਡ ਇਕੱਠੇ ਹੋਏ ਆ ਜੀ।
ਇਕੱਠੇ ਹੋਏ।
ਭੈਣ ਜੀ, ਤੁਸੀਂ ਦੱਸੋ, ਇਹ ਜਿਹੜੀਆਂ ਮੌਤਾਂ ਹੋਈਆਂ ਨੇ ਇਹਨਾਂ ਤੇ ਤੁਹਾਡੀ ਸਰਕਾਰ ਕੀ ਐਕਸ਼ਨ ਲਊਗੀ?
ਅਸੀਂ ਨਾ
ਬਾਈ ਜੀ, ਜੋ ਇਹਨਾਂ ਨੇ ਕਿਹਾ ਵੀ ਮੈਡੀਕਲ ਸਟੋਰ ਬੰਦ ਹੋਣੇ ਚਾਹੀਦੇ ਆ।
ਪਰ ਭਗਵੰਤ ਮਾਨ ਸਾਹਿਬ ਦਾ ਇਹ ਕਹਿਣਾ ਸੀ ਕਿ ਜਿੱਥੇ ਨਸ਼ੇ ਨਾਲ ਕੋਈ ਮੌਤ ਹੋ ਗਈ, ਅਸੀਂ ਐਸਐਚਓ ਤੇ ਸਿੱਧਾ ਜ਼ਿਲ੍ਹਾ ਪੁਲਿਸ ਮੁਖੀ ਤੇ ਐਕਸ਼ਨ ਲਵਾਂਗੇ। ਕੀ ਸਰਕਾਰ ਹੁਣ ਐਕਸ਼ਨ ਲਵੇਗੀ?
ਉਹ ਲੈ ਨਹੀਂ ਗਾ।
ਲਓਗੇ ਬਾਈ ਜੀ, ਜੋ ਇਹਨਾਂ ਨੇ ਆਖਿਆ ਲੱਗ।
ਨਹੀਂ ਜੀ ਨਹੀਂ, ਬਿਲਕੁਲ
ਹੋਣਾ ਤਾਂ ਇਹ ਗਿਆ ਹੀ ਹੈ
ਨਹੀਂ ਲੈਂਦਾ
ਨਹੀਂ ਲੈਣਾ, ਬਿਲਕੁਲ ਨਹੀਂ ਲੈਣਾ।
ਤੇ
ਤੁਸੀਂ ਪੱਤਰਕਾਰ ਜੋ ਵੇਖ ਲਿਓ, ਜੇ ਨਹੀਂ
ਤਿੰਨ ਸੌ ਦੋ ਦਾ ਪਰਚਾ ਹੋਣਾ
ਨਹੀਂ ਹੋਣਾ, ਕੁਝ
ਲੈਣਾ,
ਚਾਹੀਦਾ ਜੀ ਮੈਡੀਕਲ
ਨਹੀਂ ਹੋਣਾ ਇੱਥੇ।
ਗੋਂਗਲੂਆਂ ਤੋਂ ਮਿੱਟੀ
ਸਟੋਰਾਂ ਵਾਲਿਆਂ
ਕੁਛ ਨਹੀਂ ਹੋਣਾ ਜੀ।
ਝਾੜਨੀ ਆ।
ਤੇ ਵੀ।
ਬਸ ਉਵੇਂ ਬਸ ਇੱਥੇ ਰੁਲਦੇ ਰਹਿਣੇ।
ਭਗਵੰਤ ਮਾਨ ਤੇ ਰੋਜ਼ ਕਹਿੰਦਾ ਰੰਗਲਾ ਪੰਜਾਬ ਬਣ ਗਿਆ,
ਤੇ ਤੇ
ਹਾਂ,
ਰੰਗਲਾ ਪੰਜਾਬ ਬਣ ਗਿਆ। ਰੰਗਲਾ ਪੰਜਾਬ ਨਹੀਂ ਬਣਿਆ, ਬੇੜਾ ਗਰਕ ਪੰਜਾਬ ਬਣ ਗਿਆ।
ਗੰਦਲਾ ਪੰਜਾਬ ਬਣ ਗਿਆ,
ਸਗੋਂ ਇਹਨਾਂ ਦੇ ਰਾਜ ਚ ਨਸ਼ਾ ਵਧਿਆ, ਘਟਿਆ ਨਹੀਂਗਾ।
ਹਾਂ, ਰੰਗਲਾ ਪੰਜਾਬ ਨਹੀਂ ਬਣਿਆ।
ਇਹ ਮ- ਮ- ਨਸ਼ੇ ਨੂੰ ਵਧਾਇਆ ਇਹਨਾਂ ਨੇ ਚਾਰ ਸਾਲਾਂ 'ਚ।
ਇਹਨਾਂ ਦਾ ਅੱਜ ਅੱਜ ਆਪਾਂ ਕਹਿੰਦੇ ਰਹੇ ਚਲੋ ਚੇਅਰਮੈਨ ਸਾਹਿਬ ਰੁਕੇ ਹੀ ਹੁਣ ਬੀਬਾ ਜੀ, ਠੀਕ ਆ।
ਹੁਣ ਆਣ ਕੇ ਨਸ਼ਾ ਰੋਕਣ ਲੱਗ ਪਏ ਆ।
ਅੱਜ ਅਸੀਂ ਕੋਈ ਨੁਮਾਇੰਦਾ ਉਡੀਕਦੇ ਰਹੇ ਹਾਂ, ਨੁਮਾਇੰਦਾ ਹੀ ਨਹੀਂ ਆਇਆ ਸਾਡੇ ਕੋਲੇ ਜੀ। ਤੇ ਸਾਡੇ ਇੱਥੇ ਲੋਕਾਂ ਨੇ ਸਿਆਸਤ ਕਰਕੇ ਸਾਰਾ ਖੰਡਰ ਕਰਤਾ ਸਾਰਾ ਸਿਸਟਮ ਸਾਡਾ,
ਹਾਂ, ਸਾਰੀ ਸ- ਹੋ ਗਿਆ ਚੱਲੀ, ਕੀ ਕਹਿੰਦੇ।
ਸਿਆਸਤ ਚੱਲੀ ਸਾਰੀ।
ਹਾਂ,
ਬਖਸ਼ੀਸ਼ ਜੀ, ਚਾਹੀਦਾ ਤਾਂ ਇਹ ਆ ਕਿ ਜਿਹੜਾ ਲੋਕ ਕਹਿ ਰਹੇ ਆ ਕਿ ਜਿਹੜੇ ਜਿਹੜੇ ਮੈਡੀਕਲ ਸਟੋਰਾਂ ਤੇ ਨਸ਼ਾ ਵਿਕਦਾ, ਜਿਹੜੇ ਇਹ ਨੌਜਵਾਨਾਂ ਦੀ ਮੌਤ ਹੋਈ ਆ, ਉਹਨਾਂ ਦੇ ਕਤਲ ਦਾ ਪਰਚਾ ਦਰਜ ਉਹਨਾਂ ਤੇ ਹੋਣਾ ਚਾਹੀਦਾ। ਮੈਡੀਕਲ ਸਟੋਰ ਆ ਜਿਹੜੇ ਉਹ ਸੀਲ ਹੋਣੇ ਚਾਹੀਦੇ ਆ। ਨਾਲ ਹੀ ਜਿਹੜਾ ਐਸਐਚਓ ਲੱਖੋਕੇ ਬਹਿਰਾਮ ਆ ਤੇ ਡੀਐਸਪੀ ਗੁਰੂ ਹਰਸਹਾਏ ਆ, ਉਹਨਾਂ ਤੇ ਵੀ ਕਤਲ ਦੇ ਪਰਚੇ ਦਰਜ ਕਰਕੇ ਉਹਨਾਂ ਨੂੰ ਤੁਰੰਤ ਗ੍ਰਿਫਤਾਰ ਕੀਤਾ ਜਾਣਾ ਚਾਹੀਦਾ। ਉੱਪਰੋਂ ਆਮ ਲੋਕਾਂ ਦੇ ਨਾਲ ਹਰਾਮਜ਼ਦਗੀ ਕੀਤੀ ਇੱਥੇ ਪੁਲਿਸ ਨੇ, ਲੋਕਾਂ
ਇਹ ਪੁਲਿਸ ਧੱਕਾਸ਼ਾਹੀ
ਸਗੋਂ ਪੁਲਿਸ
ਦਾ ਸੰਯੋਗ ਤਾਂ ਕੀ ਦੇਣਾ ਸੀ।
ਕਰਨ ਦੀ ਆ, ਪੁਲਿਸ ਬਿਲਕੁਲ ਧੱਕਾਸ਼ਾਹੀ ਕਰਨ ਦੀ ਆ। ਪੁਲਿਸ ਤੇ ਸਖਤਾਈ ਹੋਊਗੀ।
ਧੱਕਾਸ਼ਾਹੀ ਕਰਕੇ ਠਾ ਦਿੱਤਾ ਤੂੰ।
ਮੈਂ ਪਹਿਲਾਂ ਵੀ ਬਚਨ ਕੀਤਾ ਸੀ, ਗੌਰਮੈਂਟ ਗੌਰ ਕਰੇ ਤੇ ਇੱਕ ਮਿੰਟ 'ਚ ਸਭ ਕੁਝ ਹੁੰਦਾ। ਜੇ ਗੌਰ ਨਹੀਂ ਕਰਨੀ ਤਾਂ ਜੋ ਕੁਝ ਮਰਜ਼ੀ ਹੋਈ ਜਾਵੇ।
ਕਰੋਨ- ਕਰੋਨਾ ਵੇਲੇ ਕਿਵੇਂ ਘਰਾਂ 'ਚ ਵੜ ਗਏ ਲੋਕ ਸਾਰੇ।
ਇਹ ਗੌਰਮੈਂਟ ਨਹੀਂ ਗੀ।
ਦੇਖੋ ਜੀ, ਇਹ ਕਾਰਵਾਈ ਡੀਐਸਪੀ ਗੁਰੂ ਹਰਸਹਾਏ ਤੇ ਤੇ ਐਸਐਚਓ ਲੱਖੋਕੇ ਬਹਿਰਾਮ ਤੇ ਬਰਾਬਰ ਦੀ ਹੋਣੀ ਚਾਹੀਦੀ ਆ। ਤਾਂ ਹੀ ਜਿਹੜਾ ਭਗਵੰਤ ਮਾਨ ਵੀ ਕਹਿੰਦਾ ਸੀਗਾ ਕਿ ਅਸੀਂ ਨਸ਼ਾ ਬੰਦ ਕਰਾਂਗੇ, ਜਿਹੜੇ ਥਾਣੇ ਦੇ ਏਰੀਏ ਦੇ ਵਿੱਚ ਜਾਂ ਐਸਐਸਪੀ ਦੇ ਜ਼ਿਲ੍ਹੇ ਦੇ ਵਿੱਚ ਨਸ਼ਾ ਵਿਕੂਗਾ ਉਹਦੇ ਤੇ ਵੀ ਕਾਰਵਾਈ ਕਰਾਂਗੇ। ਆ ਦੇਖਾਂਗੇ ਪੰਜਾਬ ਦੇ ਚਾਰ ਪੁੱਤ ਮਰ ਗਏ ਆ ਤੇ ਭਗਵੰਤ ਮਾਨ ਹੁਣ ਕੀ ਕਾਰਵਾਈ ਕਰਦਾ, ਇਹਨਾਂ ਤੇ ਕਾਰਵਾਈ ਕਰਦਾ ਜਾਂ ਕੱਲਾ ਪੈਗ ਲਾ ਕੇ ਜਿਹੜੀਆਂ ਫੋਕੀਆਂ ਬੜਕਾਂ ਮਾਰਦਾ ਜਾਂ ਉਹੀ ਰਹਿ ਜਾਂਦੀਆਂ ਕੱਲੀਆਂ।
ਕਮੇਟੀ ਕਰਦਾ ਕੱਲੀ ਆ
ਉਹੀ ਗੱਲ ਨਾ ਹੋਵੇ ਕਿ ਲੋਕਾਂ ਨੂੰ ਵਾਕਈ ਇਹ ਗੱਲ ਸਾਬਤ ਹੋ ਜਾਏ ਕਿ ਪੀਤੀ ਖਾਧੀ ਚ ਬਿਆਨ ਹੋਰ ਹੁੰਦੇ ਆ ਤੇ ਬਾਅਦ ਦੇ ਵਿੱਚ ਹੋਰ ਹੁੰਦੇ ਆ।
ਨਾਲੇ ਵੀ- ਕੀ ਕਹਿਣਾ ਸੀ ਯਾਰ, ਮੈਨੂੰ ਚੇਤਾ ਭੁੱਲ ਗਿਆ। ਲਾਓ ਧਰਨਾ ਐਵੇਂ ਰੋਡ ਖਾਲੀ ਕਰਤਾ ਮਿੰਟ ਲਾ।
ਖਾਲੀ ਕਰਕੇ ਤੇ ਉਹ ਮਾਰਿਆ ਤੇ ਚੁੱਕਦਾ।
ਐਮਐਲਏ ਨਹੀਂ ਵੜਿਆ ਇੱਥੇ, ਕੋਈ ਵੜਿਆ ਨਹੀਂ ਆਣ ਕੇ, ਸਵੇਰ ਦੇ ਖੜੇ ਆ, ਵੀਡੀਓ ਬਣਾ ਇੱਥੇ ਥੋੜਾ।
ਕੋਈ ਵੜਿਆ ਕੋਈ ਮੰਤਰੀ, ਕੋਈ ਸੰਤਰੀ, ਕੋਈ ਵੜਿਆ? ਬੋਲ, ਆਪਾਂ ਬੋਲਦੇ ਹਾਂ, ਚੱਲ। ਤੁਸੀਂ ਬੈਠੋ।